ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਅਸੀਂ ਉੱਠ ਚੁੱਕੇ ਸੀ ਤੇ ਮੈਂ ਚਾਹ ਧਰੀ ਹੋਈ ਸੀ ਇੱਧਰ। ਤੇ ਆਪਾਂ ਜਲਦੀ ਉੱਠਦੇ ਹੁੰਦੇ, ਤੁਹਾਨੂੰ ਪਤਾ ਹੀ ਹੈ, 4:30 ਵਜੇ ਤੇ 10-5 ਮਿੰਟ ਉੱਤੇ ਹੋਈ ਜਾਂਦੇ ਉੱਠਦਿਆਂ ਨੂੰ। ਤੇ ਬਸ ਫਿਰ ਮੈਂ ਉੱਠ ਕੇ ਆਪਦਾ ਹੈ ਨਾ ਤੇ ਚਾਹ ਧਰੀ। ਦੇਖੋ ਜੀ ਕਿੰਨਾ ਹਨੇਰਾ ਹੋਇਆ ਪਿਆ ਹਜੇ। ਤੇ ਫਿਰ ਇੱਧਰ ਮੌਸਮ ਠੰਡਾ ਹੀ ਸੀ ਤੇ ਮੀਂਹ ਪੈ ਕੇ ਹਟਿਆ ਸੀ ਰਾਤ ਵੀ। ਮੌਸਮ ਠੰਡਾ ਹੁਣ 3-4 ਦਿਨ ਹੋ ਗਏ ਠੰਡਾ ਹੀ ਹੁੰਦਾ। ਤੇ ਇੱਥੇ ਰਿਸ਼ੂ ਆਪਦੀਆਂ ਕਿਤਾਬਾਂ ਕੱਢ ਰਿਹਾ ਸੀ ਬੈਗ ਦੇ ਵਿੱਚੋਂ, ਕਿਉਂਕਿ ਇਹਦਾ ਅੱਜ ਹੈਗਾ ਸੀ ਐਗਜ਼ਾਮ 1 ਤਰੀਕ ਨੂੰ, ਫਸਟ ਐਗਜ਼ਾਮ ਸੀ। ਤੇ ਕਹਿੰਦਾ ਵੀ ਮੈਂ ਸਾਰੀਆਂ ਕੱਢ ਦਿੰਦਾ ਕਿਤਾਬਾਂ, ਵੀ ਬਸ ਜਿਹੜਾ ਕੱਲ੍ਹ ਨੂੰ ਪੇਪਰ ਹੈ ਉਹਦੀ ਤਿਆਰੀ ਕਰਾਉਣਗੇ ਉਹ ਲੈ ਜਾਂਦੇ। ਮੈਂ ਕਿਹਾ ਠੀਕ ਹੈ। ਤੇ ਇੱਥੇ 6 ਵੱਜ ਚੁੱਕੇ ਸੀ ਤੇ ਚਾਹ ਪਾਣੀ ਅਸੀਂ ਪੀ ਲਿਆ ਸੀ। ਤੇ ਬਸ ਫਿਰ ਇਹ ਆਪਦਾ ਤਿਆਰੀ ਕਰ ਲੂਗਾ, ਆਪਦੇ ਪੇਪਰ ਪੂਪਰ ਜਿਹੜਾ ਵੀ ਕੋਈ ਹੈ ਨਾ ਬੁੱਕ ਲੈ ਕੇ ਜਾਣੀ ਹੈ ਜਾਂ ਪੇਪਰ ਬੋਰਡ ਸਾਰਾ ਕੁਛ ਆਪਦਾ ਪਾ ਲੂਗਾ। ਤੇ ਇਹਨਾਂ ਨੂੰ ਪਹਿਲਾਂ ਕਹੀਦਾ ਹੁੰਦਾ, ਕੱਲ੍ਹ ਛੁੱਟੀ ਸੀ ਵੀ ਮੈਂ ਪਾ ਲਾ ਪਾ ਲਾ, ਤੇ ਕੱਲ੍ਹ ਬਸ ਹੈ ਨਾ ਇਹਨੇ ਧਿਆਨ ਨਹੀਂ ਦਿੱਤਾ ਤੇ ਪੜ੍ਹਦਾ ਸੀ ਕੱਲ੍ਹ, ਤਾਂ ਕਰਕੇ ਹੁਣ ਬਸ ਇਹ ਆਪਦਾ ਬੈਗ ਸਾਫ਼ ਕਰੀ ਜਾਂਦਾ, ਕਾਗਜ਼ ਕੂਗਜ਼ ਹੁੰਦੇ ਸਾਰੇ ਕੱਢੀ ਜਾਂਦਾ ਤੇ ਫਿਰ ਬਸ ਆਪਦਾ ਹੈ ਨਾ ਸਮਾਨ ਪਾ ਲੂਗਾ। ਪਾ ਕੇ ਤੇ ਫਿਰ ਮੈਂ ਇਹਨੂੰ ਕਿਹਾ ਸੀ ਪੈੱਨ ਪੁੰਨ ਵੀ ਪਾ ਲਾ ਆਪਦੇ, ਵੀ ਇੱਕ ਅੱਧਾ ਐਕਸਟਰਾ ਲੈ ਜਾਈਂ, ਕਈ ਵਾਰ ਖਤਮ ਹੋ ਜਾਂਦਾ ਜਾਂ ਹੈ ਨਾ ਕੋਈ ਵੀ ਪ੍ਰੋਬਲਮ ਹੋ ਜਾਂਦੀ ਆ, ਇੱਕ ਅੱਧਾ ਐਕਸਟਰਾ ਚਾਹੀਦਾ ਹੀ ਹੁੰਦਾ। ਤੇ ਬਸ ਇੱਥੇ ਫਿਰ ਮੈਂ ਨਾ ਆਟਾ ਸਾਡੇ ਪਿਆ ਸੀ ਤੇ ਇਹਨੂੰ ਮੈਂ ਲੈ ਕੇ ਜਾਊਂਗੀ ਗਊਸ਼ਾਲਾ 'ਚ, ਸਾਡੇ ਮੰਦਰ ਆ ਜਿੱਥੇ, ਉੱਥੇ ਵਿੱਚ ਹੀ ਗਊਸ਼ਾਲਾ ਬਣੀ ਹੋਈ ਆ। ਤੇ ਕੁਛ ਰੋਟੀਆਂ ਪਈਆਂ ਸੀ ਇੱਥੇ, ਮੈਂ ਕਿਹਾ ਇਹ ਵੀ ਲੈ ਜਾਂਦੇ, ਚੱਲ ਗਊਆਂ ਨੂੰ ਪਾ ਦਾਂਗੇ। ਕੁਛ ਰਾਤ ਦੀਆਂ ਰੋਟੀਆਂ ਸੀ, ਮੈਂ ਸੁਨੇਹਾ ਨੂੰ ਕਿਹਾ ਰਾਤ ਦੀ ਹੈਗੀ ਡੱਬੇ ਦੇ ਵਿੱਚ ਤਾਂ ਦੇਖ ਲਿਆ, ਤੇ ਕਹਿੰਦੀ ਹੈਗੀ ਆ ਦੋ। ਮੈਂ ਕਿਹਾ ਚੱਲ ਪਾ ਦੇ ਫਿਰ, ਦੋ ਹੈਗੀਆਂ ਤਾਂ ਵੀ ਉੱਥੇ ਗਾਵਾਂ ਨੂੰ ਪਾ ਦਾਂਗੇ। ਤੇ ਬਸ ਇਹਨੇ ਪਾਤੀਆਂ ਸੀ, ਫਿਰ ਅਸੀਂ ਮੰਦਰ ਚਲੇ ਗਏ ਸੀ। ਮੰਦਰੋਂ ਆ ਕੇ ਫਿਰ ਬਸ ਅਸੀਂ ਪੂਜਾ ਵਗੈਰਾ ਕਰ ਆਏ ਸੀ। ਜੋਤ ਲਾਉਣੀ ਮੇਰੀ ਰਹਿੰਦੀ ਸੀ ਤੇ ਇੱਥੇ ਰਿਸ਼ੂ ਜਲ ਚੜਾਉਣ ਲੱਗਿਆ ਸੀ ਸ਼ਿਵਲਿੰਗ 'ਤੇ, ਕਿਉਂਕਿ ਮੰਦਰ ਇਹ ਤੋਂ ਜਾਇਆ ਨਹੀਂ ਜਾਂਦਾ। ਮੰਦਰ ਜਾਣ 'ਤੇ ਫਿਰ ਇਹਦਾ ਟਾਈਮ ਹੋ ਜਾਂਦਾ ਬਹਿਣ ਦਾ, ਇਸ ਕਰਕੇ ਇਹ ਮੰਦਰ ਜਾਂਦਾ ਨਹੀਂ। ਬਸ ਘਰੇ ਸ਼ਿਵਲਿੰਗ ਹੈਗਾ, ਘਰੇ ਜਲ ਚੜਾ ਦਿੰਦਾ। ਸੰਡੇ ਨੂੰ ਜਾ ਜਾਂਦਾ ਹੁੰਦਾ ਕਿਉਂਕਿ ਸੰਡੇ ਨੂੰ ਛੁੱਟੀ ਹੁੰਦੀ ਆ। ਤੇ ਫਿਰ ਬਸ ਇੱਥੇ ਮੈਂ ਆ ਗਈ ਸੀ ਰਸੋਈ ਦੇ ਵਿੱਚ। ਇੱਥੇ ਮੈਂ ਹੁਣ ਆਪਦਾ ਹੈ ਨਾ ਕੰਮ ਕਾਰ ਕਰਨ ਲੱਗੀ ਸੀ, ਰੋਟੀ ਪਾਣੀ ਬਣਾਉਣਾ ਸੀ। ਮੈਂ ਰਿਸ਼ੂ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਰੋਟੀ ਬਣਾ ਦਾਂ ਵੀ ਲੈ ਕੇ ਜਾਏਗਾ? ਕਹਿੰਦਾ ਹਾਂ, ਲੈ ਕੇ ਵੀ ਜਾਊਂ, ਖਾ ਕੇ ਵੀ। ਮੈਂ ਕਿਹਾ ਠੀਕ ਆ ਵੀ ਲਾਉਂਦੀ ਹਾਂ। ਬਸ ਫਿਰ ਮੈਂ ਇੱਥੇ ਸ਼ੈਲਫ ਵਗੈਰਾ ਸਾਫ਼ ਕਰਕੇ ਤਵਾ ਰੱਖ ਦੂੰਗੀ ਹੁਣ ਗੈਸ ਦੇ ਉੱਪਰ ਰੱਖਤਾ, ਬਸ ਹੁਣ ਗੈਸ ਔਨ ਕਰ ਦੂੰਗੀ। ਤੇ ਰਿਸ਼ੂ ਨੂੰ ਮੈਂ ਕਹਿ ਰਹੀ ਸੀ ਬਸ ਮੈਂ ਰੋਟੀ ਲਾਉਂਦੀ ਹਾਂ ਵੀ ਆਪਦੀ ਖਾ ਲਈ, ਤੇ ਕਹਿੰਦਾ ਠੀਕ ਹੈ। ਤੇ ਬਸ ਚਕਲਾ ਵੇਲਣਾ ਰੱਖ ਕੇ ਆਟਾ ਵਗੈਰਾ ਕੱਢ ਲੂੰਗੀ ਤੇ ਰੋਟੀ ਲਾਉਣ ਲੱਗ ਜੂੰਗੀ। ਤੇ ਤੁਸੀਂ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਕਿੰਨਾ ਦੇ ਮੀਂਹ ਹੈਗਾ ਕਿ ਨਹੀਂ ਹੈਗਾ, ਵੀ ਮੌਸਮ ਕਿਹੋ ਜਿਹਾ, ਗਰਮੀ ਹੈ ਕਿ ਮੌਸਮ ਵਧੀਆ ਵੀ ਠੰਡਾ ਠਾਰ ਹੈ। ਕਿਉਂਕਿ ਸਾਡੇ ਤਾਂ 3-4 ਦਿਨ ਹੋ ਗਏ, ਪਹਿਲਾਂ ਤਾਂ ਗਰਮੀ ਬਹੁਤ ਸੀ ਤੇ ਹੁਣ 2-3 ਦਿਨ ਹੋ ਗਏ ਮੌਸਮ ਠੰਡਾ ਹੀ ਆ, ਵੀ ਮੀਂਹ ਕਿਤੇ ਰਾਤ ਨੂੰ ਆ ਜਾਂਦਾ, ਕਿਤੇ ਦਿਨੇ ਲੱਗ ਜਾਂਦਾ। ਪਰਸੋਂ ਰਾਤ ਨੂੰ ਮੀਂਹ ਆਇਆ ਸੀ 2 ਵਜੇ ਤੇ ਕੱਲ੍ਹ ਦਿਨੇ ਤਾਂ ਪਿਆ ਨਹੀਂ, ਮਾੜਾ ਮੋਟਾ ਕਿਣਮਿਣ ਜਿਹੀ ਸੀ, ਹਟ ਗਿਆ ਸੀ, ਧੁੱਪ ਕੱਢਤੀ ਸੀ। ਤੇ ਅੱਜ ਤਾਂ ਸਵੇਰ ਤੋਂ ਹੀ ਲੱਗਿਆ ਬਸ ਹੈ ਨਾ, ਕਦੇ ਪਾ ਦਿੰਦਾ, ਕਦੇ ਹਟ ਜਾਂਦਾ, ਐਂ ਕਰੀ ਜਾਂਦਾ। ਤੇ ਕੱਪੜੇ ਵਗੈਰਾ ਵੀ ਮੈਂ ਬਾਹਰ ਪਾਏ ਸੀ, ਫਿਰ ਅੰਦਰ ਪਾਏ ਚੱਕ ਕੇ। ਤੇ ਇੱਥੇ ਫਿਰ ਮੈਂ ਲੰਚ ਬਾਕਸ ਤਿਆਰ ਕਰ ਰਹੀ ਸੀ ਰਿਸ਼ੂ ਦਾ, ਤੇ ਮੈਂ ਦੇਖ ਰਹੀ ਸੀ ਕਿਉਂਕਿ ਜਿਹੜਾ ਮੈਂ ਲੰਚ ਬਾਕਸ ਲਿਆਂਦਾ ਸੀ ਉਹਦੇ ਵਿੱਚ ਨਾ ਅਟੈਚ ਹੀ ਡੱਬੀਆਂ ਹੈਗੀਆਂ ਵੀ ਜਾਣੀ ਕਿ ਆਪਾਂ ਕੱਢ ਨਹੀਂ ਸਕਦੇ, ਤੇ ਉਹਦੇ ਉੱਤੇ ਢੱਕਣ ਢੁੱਕਣ ਹੈ ਨਹੀਂ ਗਾ, ਤੇ ਊਂ ਸਾਰੇ ਡੱਬੇ ਦੇ ਉੱਪਰ ਵੀ ਢੱਕਣ ਆ ਜਾਂਦਾ, ਉਹ ਚੰਗੀ ਤਰ੍ਹਾਂ ਨਹੀਂ ਲੱਗਦਾ, ਬਸ ਉੱਪਰ ਹੀ ਰੱਖਿਆ ਜਾਂਦਾ, ਉੱਪਰ ਫਿਰ ਦੂਜਾ ਢੱਕਣ ਆ ਜਾਂਦਾ। ਤੇ ਉੱਧਰ ਮੈਂ ਇਹਨੂੰ ਦਹੀਂ ਪਾ ਕੇ ਦਿੱਤਾ ਤੇ ਉਹ ਸਾਰੇ ਡੋਲ੍ਹ ਲਿਆ ਰੋਟੀਆਂ ਦੇ ਵਿੱਚ। ਤੇ ਫਿਰ ਮੈਂ ਕਿਹਾ ਵੀ ਚੱਲ ਕੋਈ ਡੱਬੀ ਵਗੈਰਾ ਹੈ ਨਾ ਵੀ ਜਿਹ 'ਚ ਮੈਂ ਸਬਜ਼ੀ ਪਾ ਕੇ ਇਹਦੇ ਵਿੱਚ ਰੱਖਦਾ ਡੱਬੇ ਦੇ ਵਿੱਚ, ਤੇ ਇੱਕ ਸਾਈਡ 'ਤੇ ਮੈਂ ਰੋਟੀ ਰੱਖਦਾ। ਮੈਂ ਉਹ ਚੈੱਕ ਕਰ ਰਹੀ ਸੀ ਕੋਈ ਵੀ ਬਸ ਹੈ ਨਾ, ਪਹਿਲਾਂ ਥੱਲੇ ਪੀਪੇ ਦੇ ਵਿੱਚ ਦੇਖੀ, ਉੱਥੋਂ ਵੀ ਨਹੀਂ ਮਿਲੀ, ਉਹ ਥੋੜ੍ਹੀ ਜਿਹੀ ਵੱਡੀ ਸੀ। ਤੇ ਫਿਰ ਮੈਂ ਉੱਪਰ ਦੇਖੀ, ਉਹ ਵੀ ਹੈ ਨਹੀਂ ਸੀ ਅਤੇ ਉਹ ਵੀ ਡੱਬੀ ਆਉਂਦੀ ਨਹੀਂ ਸੀ, ਵੱਡੀ ਸੀ। ਅਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਸੁਨੇਹਾ ਦਾ ਲੈ ਜਾ, ਸੁਨੇਹਾ ਦਾ ਥੋੜ੍ਹਾ ਜਿਹਾ ਨਾ ਗਾਜਰੀ ਜਿਹੇ ਕਲਰ 'ਚ ਆ ਅਤੇ ਕਹਿੰਦਾ ਮੈਂ ਨਹੀਂ ਲੈ ਕੇ ਜਾਂਦਾ। ਅਤੇ ਫਿਰ ਮੈਂ ਕਿਹਾ ਚੱਲ ਠੀਕ ਹੈ। ਫਿਰ ਮੈਂ ਨੂਣ ਮਿਰਚ ਵਾਲੇ ਪਰੌਂਠੇ ਬਣਾ ਤੇ ਇਹਦੇ, ਮੈਂ ਕਿਹਾ ਉਹੀ ਲੈ ਜਾ ਫਿਰ, ਅਤੇ ਕਹਿੰਦਾ ਠੀਕ ਆ। ਅਤੇ ਫਿਰ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਲੰਚ ਬਾਕਸ ਤੈਨੂੰ ਮੈਂ ਹੋਰ ਲਿਆ ਕੇ ਦਊਂਗੀ, ਇੱਥੋਂ ਪਿੰਡੋਂ ਹੀ ਲਿਆ ਦੂੰਗੀ ਚੱਲ, ਅਤੇ ਜਿਹਦੇ ਵਿੱਚ ਡੱਬੀ ਹੋਵੇ ਹੈ ਨਾ, ਬਸ ਉਹਦਾ ਢੱਕਣ ਹੋਵੇ ਵਿੱਚ, ਸਟੀਲ ਦਾ ਹੋਵੇ ਚਾਹੇ। ਅਤੇ ਉੱਥੇ ਮੈਂ ਦੇਖਿਆ ਤਾਂ ਹੈਗਾ ਸੀ ਮੋਲ ਦੇ ਵਿੱਚ ਅਤੇ ਮੈਨੂੰ ਇਹ ਪਸੰਦ ਆਇਆ, ਬਸ ਮੈਂ ਨਾ ਚੰਗੀ ਤਰ੍ਹਾਂ ਧਿਆਨ ਨਹੀਂ ਦਿੱਤਾ, ਨਹੀਂ ਤਾਂ ਫਿਰ ਮੈਂ ਹੈ ਨਾ ਦੂਜਾ ਹੀ ਲੈ ਲੈਣਾ ਸੀ ਸਟੀਲ ਦਾ, ਵਿੱਚ ਡੱਬੀ ਜਿਹੜੀ ਰੱਖੀ ਜਾਂਦੀ ਹੈ, ਉਹ ਵਧੀਆ ਸੀ। ਅਤੇ ਹੁਣ ਤੱਕ ਐਕਸਚੇਂਜ ਹੋਣਾ ਨਹੀਂ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਪਿਆ ਰਹਿਣ ਦੇ, ਮੈਂ ਮੰਦਰ ਵਗੈਰਾ ਲੈ ਜਾਇਆ ਕਰੂੰਗੀ, ਕਿਉਂਕਿ ਆਪਾਂ ਕਿਹੜਾ ਹਜੇ ਜੂਠਾ ਕੀਤਾ ਇਹਦੇ ਵਿੱਚ ਹੈ ਨਾ, ਕੋਈ ਚੀਜ਼ ਖਾਧੀ ਪੀਤੀ ਆ। ਲੈ ਕੇ ਗਿਆ ਸੀ, ਉਹ ਮੈਂ ਮੋੜ ਲਿਆਇਆ ਸੀ ਦਹੀਂ ਅਤੇ ਰੋਟੀਆਂ। ਫਿਰ ਮੈਂ ਇਹਨੂੰ ਮਾਂਜ ਕੇ ਧੋ ਸਵਾਰ ਕੇ ਰੱਖਤਾ ਸੀ। ਮੈਂ ਕਿਹਾ ਚੱਲ ਮੈਂ ਲੈ ਜਾਇਆ ਕਰੂੰਗੀ, ਤਿੰਨ ਖਾਨੇ ਬਣੇ ਆ ਵਿੱਚ, ਵੀ ਫੁੱਲ ਪਾ ਲਏ ਇੱਕ 'ਚ, ਧੂਪ ਪਾ ਲਈ ਇੱਕ ਦੇ ਵਿੱਚ, ਉਹ ਡੱਬੀ ਵਗੈਰਾ ਰੱਖ ਲਈ ਜਾਂ ਚੌਲ ਵਗੈਰਾ ਪਾ ਲਏ ਹੈ ਨਾ, ਕੁਛ ਵੀ ਆਪਾਂ ਪਾ ਸਕਦੇ ਹਾਂ। ਮੈਂ ਕਿਹਾ ਮੰਦਰ ਲੈ ਜਾਇਆ ਕਰੂੰਗੀ ਚੱਲ ਮੈਂ, ਅਤੇ ਕਈ ਵਾਰ ਦੀਵਾ ਲਾਉਣਾ, ਦੀਵਾ ਰੱਖ ਕੇ ਲੈ ਗਏ। ਅਤੇ ਕਹਿੰਦਾ ਚੱਲ ਠੀਕ ਹੈ। ਫਿਰ ਹੈ ਨਾ ਮੈਂ ਕਿਹਾ ਸੀ ਚੱਲ ਅੱਜ ਲੈ ਕੇ ਆਉਂਗੀ, ਅੱਜ ਮੀਂਹ ਨੇ ਹੀ ਬਸ ਹੱਦ ਪਾਰ ਕਰਤੀ, ਮੀਂਹ ਹਟਿਆ ਹੀ ਨਹੀਂ ਪਾਉਣੋਂ। ਮੈਂ ਕਿਹਾ ਸੀ ਚੱਲ ਸੁਨੇਹਾ ਆਊਗੀ 12 ਵਜੇ ਅਤੇ ਉਦੋਂ ਬਾਅਦ ਆਪਾਂ ਰੋਟੀ ਲਾ ਕੇ ਚਲੇ ਜਾਵਾਂਗੇ ਵੀ ਇੱਥੇ ਪਿੰਡ 'ਚ ਹੀ, ਨਾਲ ਥੋੜ੍ਹਾ ਜਿਹਾ ਸੌਦਾ ਸੀ ਉਹ ਲੈ ਆਵਾਂਗੇ, ਨਾਲੇ ਮੈਂ ਕਿਹਾ ਵੀ ਚੱਲ ਇਹਨੂੰ ਟਿਫਨ ਲਿਆ ਦੂੰਗੀ ਦੇਖ ਕੇ। ਪਰ ਮੀਂਹ ਜਦੋਂ ਸੁਨੇਹਾ ਆਈ, ਮੀਂਹ ਪੈਣ ਲੱਗ ਗਿਆ ਸੀ, ਉਦੋਂ ਸ਼ੁਰੂ ਹੋਇਆ ਸੀ 12 ਕੁ ਵਜੇ। ਪਹਿਲਾਂ ਸਵੇਰ ਦਾ ਦੋ ਵਾਰ ਪੈ ਗਿਆ ਸੀ, ਹਟ ਗਿਆ ਸੀ, ਫਿਰ ਧੁੱਪ ਜਿਹੀ ਕੱਢਤੀ ਸੀ ਵਿੱਚ ਦੀ ਅਤੇ ਫਿਰ ਜਦੋਂ ਸੁਨੇਹਾ ਆਈ ਉਦੋਂ ਫਿਰ ਲੱਗ ਗਿਆ, ਬਸ ਉਦੋਂ ਦਾ ਹਟਿਆ ਹੀ ਨਹੀਂ ਹੈਗਾ। ਫਿਰ ਮੈਂ ਕਿਹਾ ਚੱਲ ਵੀ ਦੇਖਦੇ ਹਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ। ਅਤੇ ਬਸ ਹੁਣ ਸੁਨੇਹਾ ਹੁਣ ਸ਼ਾਇਦ ਹੀ ਜਾਵੇ, ਕਿਉਂਕਿ ਨਾ ਇਹਦੇ ਸਰਟੀਫਿਕੇਟ ਵਗੈਰਾ ਮਿਲ ਗਏ ਅੱਜ ਇਹਨੂੰ। ਅਤੇ ਵੈਸੇ ਤਾਂ ਮੈਡਮ ਨੇ ਇਹਨੂੰ ਕਿਹਾ ਵੀ 4-5 ਦਿਨ ਆਉਣਾ, ਜਿੰਨੀ ਤਰੀਕ ਤੱਕ ਤੇਰਾ ਮਹੀਨਾ ਨਹੀਂ ਹੁੰਦਾ, ਅਤੇ ਵੀ ਸਰਟੀਫਿਕੇਟ ਮਿਲ ਗਿਆ ਤਾਂ ਮਤਲਬ ਐਂ ਨਹੀਂ ਵੀ ਆਉਣਾ ਨਹੀਂ। ਇਹ ਕਹਿੰਦੀ ਮੈਂ ਜਾਣਾ ਨਹੀਂ ਹੈਗਾ। ਅਤੇ ਫਿਰ ਇਹਦੇ ਡੈਡੀ ਵੀ ਕਹਿੰਦੇ ਰਹਿਣ ਦੇ ਜਾਣ ਨੂੰ। ਮੈਂ ਕਿਹਾ ਚੱਲ ਦੇਖ ਲਾਂਗੇ ਫਿਰ। ਅਤੇ ਬਾਕੀ ਇਹਦੀ ਜੋਬ ਦੇ ਬਾਰੇ ਪੁੱਛਿਆ ਹੋਇਆ, ਦੋ ਤਿੰਨ ਜਣਿਆਂ ਨੂੰ ਕਿਹਾ ਹੋਇਆ, ਅਤੇ ਜਦੋਂ ਇਹਦੇ ਮਿਲ ਗਈ ਜੋਬ ਫਿਰ ਬਸ ਇਹ ਆਪਦੀ ਜੋਬ ਜੁਆਇਨਿੰਗ ਕਰ ਲੂਗੀ ਅਤੇ ਫਿਰ ਆਪਦੀ ਜੋਬ 'ਤੇ ਜਾਇਆ ਕਰੂਗੀ। ਬਸ ਫਿਰ ਇੱਥੇ ਸੁਨੇਹਾ ਲੱਗ ਗਈ ਸੀ ਝਾੜੂ ਲਾਉਣ, ਅਤੇ ਅੰਦਰੋਂ ਉਹਨੇ ਲਾ ਕੇ ਬਾਹਰੋਂ ਲਾਤਾ ਸੀ। ਇੱਥੇ ਫਿਰ ਲੱਗ ਗਈ ਸੀ ਬਾਹਰ ਝਾੜੂ ਲਾਉਣ। ਅਤੇ ਇੱਥੇ ਰੀਸ਼ੂ ਆਪਦਾ ਬੈਗ 'ਚ ਹੈ ਨਾ ਦੇਖੀ ਜਾਂਦਾ ਕਿ ਟਿਫਨ ਪਾ ਲਿਆ ਸੀ ਇਹਨੇ ਆਪਦਾ ਲੰਚ ਬਾਕਸ, ਜਿਸ 'ਚ ਮੈਂ ਇਹਨੂੰ ਰੋਟੀ ਵਗੈਰਾ ਪਾਤੀ ਸੀ। ਅਤੇ ਬਸ ਇਹ ਆਪਦਾ ਪੈੱਨ ਮੈਨੂੰ ਕਹਿੰਦਾ ਸੀ, ਕਹਿੰਦਾ ਪੈੱਨ ਦੇ ਦੀ ਮੈਨੂੰ, ਅਤੇ ਮੈਂ ਨਾ ਭੁੱਲ ਗਈ ਸੀ ਜਿਹੜੇ ਬਾਲ ਪੈੱਨ ਹੁੰਦੇ ਬਲੂ। ਅਤੇ ਫਿਰ ਮੈਂ ਇਹ ਚਲਿਆ ਗਿਆ ਸੀ, ਫਿਰ ਮੈਨੂੰ ਵਾਹਵਾ ਯਾਦ ਆ ਗਏ। ਫਿਰ ਮੈਂ ਦੇਖ ਕੇ ਅਤੇ ਬਸ ਫਿਰ ਮੈਂ ਇਹਦੇ ਪਿੱਛੇ ਗਈ, ਮੈਂ ਕਿਹਾ ਵੈਨ ਵੀ ਨਾ ਆ ਗਈ ਹੋਵੇ, ਅਤੇ ਹਜੇ ਆਈ ਨਹੀਂ ਸੀ। ਫਿਰ ਮੈਂ ਇਹਨੂੰ ਦੇ ਕੇ ਆਈ ਦੋ ਪੈੱਨ, ਮੈਂ ਕਿਹਾ ਵੀ ਜਾ ਉਹਦੇ ਪੈੱਨ ਲੈ ਕੇ ਜਾ ਵੜਾ ਅਤੇ ਪੇਪਰ ਆ ਤੇਰਾ। ਅਤੇ ਪੇਪਰ ਫੰਡ ਹਜੇ ਦੇਣਾ ਸੀ, ਪੇਪਰ ਫੰਡ ਮੈਂ ਭੁੱਲ ਗਈ ਇਹਨੂੰ ਦੇਣਾ। ਇਹ ਮੈਨੂੰ ਕਹਿੰਦਾ ਵੀ ਸੀ ਦੇ ਦੇ, ਅਤੇ ਫਿਰ ਘਰੇ ਆ ਕੇ ਇਹਨੇ ਮੈਨੂੰ ਯਾਦ ਕਰਾਇਆ। ਮੈਂ ਕਿਹਾ ਚੱਲ ਕੋਈ ਨਾ ਵੀ ਤੂੰ, ਫਿਰ ਮੈਂ ਇਹਨੂੰ ਪੈਸੇ ਦੇ ਦਿੱਤੇ ਸੀ, ਮੈਂ ਕਿਹਾ ਤੂੰ ਆਪਦੇ ਬੈਗ 'ਚ ਹੀ ਪਾ ਲਾ। ਮੈਂ ਫਿਰ ਕਈ ਵਾਰ ਹੈ ਨਾ ਦਿਮਾਗ ਦੇ ਵਿੱਚੋਂ ਗੱਲ ਭੁੱਲ ਜਾਂਦਾ ਬੰਦਾ।
ਤੇ ਜਵਾਕ ਦੇ ਵੀ ਨਹੀਂ ਯਾਦ ਰਹਿੰਦਾ, ਫਿਰ ਆਪਦੇ ਆਪ ਯਾਦ ਨਹੀਂ ਰਹਿੰਦਾ। ਫਿਰ ਮੈਂ ਕਿਹਾ ਤੂੰ ਹੁਣੇ ਪਾ ਲਾ 30 ਰੁਪਏ, ਫਿਰ ਇਹਨੇ ਆਪਦੇ ਬੈਗ 'ਚ ਪਾ ਲਏ ਸੀ। ਅਤੇ ਬਸ ਇੱਥੇ ਹੁਣ ਆਪਦਾ ਇਹ ਝਾੜੂ ਲਾ ਕੇ ਆਪਦਾ ਕੂੜਾ ਇਕੱਠਾ ਕਰਕੇ ਚੱਕ ਦੂਗੀ। ਅਤੇ ਇੱਥੇ ਫਿਰ ਬਸ ਮੈਂ ਆ ਗਈ ਸੀ ਕੱਪੜੇ ਹੈ ਨਾ ਮਸ਼ੀਨ ਦੇ ਵਿੱਚੋਂ ਕੱਢਣ, ਅਤੇ ਮਸ਼ੀਨ ਦੇ ਵਿੱਚੋਂ ਕੱਪੜੇ ਕੱਢਣ ਲੱਗ ਗਈ ਸੀ ਮੈਂ। ਮੈਂ ਕਿਹਾ ਚੱਲ ਵੀ ਹੈ ਨਾ ਆਪਾਂ ਸੁਨੇਹੇ ਹੀ ਲਾਤੀ ਸੀ ਮਸ਼ੀਨ 8 ਕੁ ਵਜੇ, 8 ਵਜੇ ਤੋਂ ਪਹਿਲਾਂ ਹੀ ਲਾਤੀ ਸੀ ਮੈਂ। ਮੈਂ ਕਿਹਾ ਮੀਂਹ ਦਾ ਮੌਸਮ ਹੈ ਵੀ ਧੋ ਲਈਏ ਕੱਪੜੇ, ਬਹੁਤ ਜ਼ਿਆਦਾ ਹੋਏ ਪਏ ਸੀ। ਅਤੇ ਫਿਰ ਮੈਂ ਮਸ਼ੀਨ 'ਚੋਂ ਕੱਪੜੇ ਕੱਢ ਦੂੰਗੀ ਬਾਹਰ, ਅਤੇ ਆਪਾਂ ਪਾਣੀ ਥਾਣੀ ਕੱਢ ਕੇ ਡਰੈਲ ਦੇ ਵਿੱਚ ਪਾਤੇ ਸੀ। ਅਤੇ ਵੈਸੇ ਇੱਥੇ ਫਿਰ ਮੈਂ ਆ ਗਈ ਸੀ ਭਾਂਡੇ ਧੋਣ, ਅਤੇ ਭਾਂਡੇ ਮੈਂ ਬਸ ਧੋ ਕੇ ਰੱਖ ਲੂੰਗੀ ਪਹਿਲਾਂ, ਪਤਾ ਹੀ ਹੈ ਨਾ ਆਪਾਂ ਵੀ ਪਹਿਲਾਂ ਵਾਸ਼ ਕਰਕੇ ਰੱਖਦੇ ਹਾਂ, ਫਿਰ ਆਪਾਂ ਸਾਬਣ ਨਾਲ ਸਕਰਬਰ ਨਾਲ ਸਾਫ਼ ਕਰਦੇ ਹਾਂ। ਅਤੇ ਬਸ ਇਹਨਾਂ ਨੂੰ ਧੋ ਧੋ ਕੇ ਮੈਂ ਇੱਕ ਸਾਈਡ ਕਰ ਲੂੰਗੀ ਸਿੰਕ ਦੇ ਵਿੱਚ, ਅਤੇ ਫਿਰ ਦੂਜੀ ਸਾਈਡ ਆਪਾਂ ਮਾਂਜ ਕੇ ਰੱਖ ਲਾਂਗੇ ਭਾਂਡੇ ਸਾਰੇ। ਅਤੇ ਮੀਂਹ ਦਾ ਮੌਸਮ ਤਾਂ ਜੀ ਠੰਡਾ ਹੋਇਆ ਪਿਆ ਹੈ ਨਾ, ਵੀ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੈ, ਪਰ ਨਾ ਹੋਰ ਹੀ ਹੋਇਆ ਪਿਆ, ਸਿੱਗ ਸਿੱਗ ਜਿਹਾ ਕਰੀ ਜਾਂਦਾ ਸਾਰੇ ਕਿਤੇ। ਅਤੇ ਜਾਣੀ ਕਿ ਹੈ ਨਾ ਨਾ ਹਰੇਵਾਈ ਲੱਗੀ ਪਈ ਹੈ ਥਾਂ ਥਾਂ 'ਤੇ, ਘਾਹ ਇੰਨਾ ਹੋਇਆ ਪਿਆ। ਅਤੇ ਅੰਦਰ ਵੀ ਝਾੜੂ ਲਾ ਦਿੰਦੇ, ਪੋਚਾ ਲਾਉਣ ਨੂੰ ਜੀਅ ਨਹੀਂ ਕਰਦਾ ਕਿਉਂਕਿ ਸਿੱਗ ਸਿੱਗ ਤਾਂ ਪਹਿਲਾਂ ਹੀ ਹੋਇਆ ਪਿਆ। ਦੇਖੋ ਜੀ ਮੌਸਮ ਕਿਵੇਂ ਹੋਇਆ ਪਿਆ, ਜਮੇ ਬੱਦਲ ਐਂ ਘੁਲਿਆ ਪਿਆ ਸੀ ਵੀ ਬਸ ਹੁਣੇ ਆਊ ਹੁਣੇ ਆਊ। ਅਤੇ ਹਵਾ ਤਾਂ ਚੱਲਦੀ ਸੀ, ਫਿਰ ਮੈਂ ਨਾ ਕੱਪੜੇ ਬਾਹਰ ਹੀ ਪਾ ਤੇ, ਮੈਂ ਕਿਹਾ ਚੱਲ ਵੀ ਸੁੱਕ ਜਾਣਗੇ ਹਵਾ ਜਿਹੇ ਨਾਲ, ਵੀ ਮਾੜਾ ਮੋਟਾ ਚੱਲ ਉੱਚਾ ਹੋ ਜਾਊਗਾ ਬੱਦਲ, ਕੀ ਪਤਾ ਛੱਟ ਜਾਣ ਹਵਾ ਦੇ ਨਾਲ, ਹਵਾ ਉਡਾ ਕੇ ਲੈ ਜਾਏ। ਅਤੇ ਪਰ ਨਹੀਂ, ਮੈਂ ਬਸ ਹੈ ਨਾ ਇਹ ਪਹਿਲੇ ਰਾਊਂਡ 'ਤੇ, ਦੋ ਰਾਊਂਡ ਦੇ ਕੱਪੜੇ ਸੀ ਮੇਰੇ ਇਹ ਸਾਰੇ, ਅਤੇ ਮੈਂ ਇਹਨਾਂ ਨੂੰ ਨਾ ਪਾਉਣ ਲੱਗ ਗਈ ਸੀ। ਮੈਂ ਕਿਹਾ ਚੱਲ ਪਾ ਦਾਂ, ਅਤੇ ਬਸ ਮੇਰੇ ਨਾਲ ਐਂ ਹੋਇਆ ਵੀ ਮੈਂ ਪਹਿਲੇ ਰਾਊਂਡ, ਦੋ ਰਾਊਂਡਾਂ ਦੇ ਤਾਂ ਕੱਪੜੇ ਪਾ ਤੇ, ਤੀਜੇ ਰਾਊਂਡ 'ਤੇ ਪਾਉਣ ਲੱਗੀ ਉਹਦੀ ਕਣੀਆਂ ਆ ਗਈਆਂ। ਫਿਰ ਮੈਂ ਫਟਾਫਟ ਸਮਾਨ ਚੱਕਿਆ ਸਾਰਾ, ਅਤੇ ਸਮਾਨ ਮੈਥੋਂ ਇਕੱਲੀ ਤੋਂ ਲੋਟ ਹੀ ਨਹੀਂ ਆਇਆ ਕਿਉਂਕਿ ਪੱਖਾ ਬਾਹਰ ਪਿਆ ਸੀ, ਮੰਜਾ ਸੀ, ਕੱਪੜੇ ਸੀ ਸਾਰੇ। ਪਹਿਲਾਂ ਮੈਂ ਤਾਰ ਤੋਂ ਕੱਪੜੇ ਲਾਹੇ ਜਿੰਨੇ ਵੀ ਪਾਏ ਸੀ, ਫਿਰ ਉਹਨਾਂ ਨੂੰ ਲਾਹ ਕੇ ਦਵਾ ਦਵ ਫਟਾਫਟ ਸਿੱਟੇ ਅੰਦਰ, ਫਿਰ ਮੰਜੇ ਵਾਲੇ ਸਿੱਟੇ, ਫਿਰ ਪੱਖਾ ਚੱਕਿਆ, ਫਿਰ ਮੰਜਾ ਚੱਕਿਆ, ਚੁੱਲ੍ਹਾ ਢੱਕਿਆ। ਅਤੇ ਜੀ ਮੈਂ ਕੰਮ ਕਾਰ ਕਰ ਲਿਆ ਘਰ ਦਾ, ਅਤੇ ਕੰਮ ਕਰਦੀ ਨੂੰ ਅੱਜ ਪੂਰੇ ਮੈਨੂੰ 11 ਵੱਜ ਗਏ, 11, 11:15 ਹੋ ਗਏ ਸੀ। ਦਵਾਈ ਵੀ ਮੇਰੀ ਰਹਿ ਗਈ ਸੀ, ਦਵਾਈ ਫਿਰ ਮੈਂ 11 ਵਜੇ ਲਈ। ਮੈਂ ਕਿਹਾ ਟਾਈਮ ਹੋਣਾ ਨਾ ਵੀ ਚੱਲ ਦੁਪਹਿਰੇ ਥੋੜ੍ਹਾ ਜਿਹਾ ਲੇਟ ਲੈ ਲਾਂਗੇ। ਫਿਰ ਮੈਂ ਲੈ ਲਈ ਦਵਾਈ। ਅਤੇ ਹੈ ਨਾ ਮੀਂਹ ਪਈ ਜਾਂਦਾ ਅੱਜ, ਮੌਸਮ ਬੇਕਾਰ ਜਿਹਾ ਹੋਇਆ ਪਿਆ। ਅਤੇ ਤੁਹਾਨੂੰ ਦਿਖਾਉਂਦੀ ਹਾਂ, ਹੁਣ ਤਾਂ ਥੋੜ੍ਹਾ ਜਿਹਾ ਸਾਫ਼ ਜਿਹਾ ਹੋ ਗਿਆ, ਹੁਣ ਤਾਂ ਬੱਦਲ ਉੱਤੇ ਹੀ ਫਿਰਦਾ ਦੇਖੋ ਜੀ। ਅਤੇ ਬਾਕੀ ਹੈ ਨਾ ਮੈਂ ਕੱਪੜੇ ਬਾਹਰ ਪਾਏ ਸੀ ਸੁੱਕਣੇ, ਅਤੇ ਪਰ ਜਦੋਂ ਮੈਂ ਦੂਜੇ ਰਾਊਂਡ 'ਤੇ ਕੱਪੜੇ ਪਾਉਣ ਲੱਗੀ ਨਾ, ਅਤੇ ਉਹਦੇ ਮੀਂਹ ਆ ਗਿਆ, ਬਹੁਤ ਜ਼ਿਆਦਾ ਮੀਂਹ ਆ ਗਿਆ। ਫਿਰ ਮੈਂ ਅੰਦਰ ਪਾਏ ਸਾਰੇ ਕੱਪੜੇ। ਸੁਨੇਹਾ, ਉਹਦੀ ਆਵਾਜ਼ ਬੰਦ ਕਰੀ ਟੀਵੀ ਦੀ।
ਤੇ ਇੱਧਰ ਹਨਾ ਰਸੋਈ ਦੇ ਵਿੱਚ ਦੇਖੋ ਕੰਪਲੀਟ ਹੋ ਗਿਆ। ਭਾਂਡੇ ਧੋਤੇ ਸੀ ਮੈਂ ਸਾਰੇ, ਚੱਕਲਾ ਵੇਲਣਾ ਸਾਰਾ, ਤੇ ਇੱਧਰ ਸਲਫ ਵਗੈਰਾ ਸਾਫ਼ ਕਰਤੀ ਸੀ। ਤੇ ਹੁਣ ਮੈਂ ਆਟਾ ਗੁੰਨੂੰਗੀ। ਆਟਾ ਵੈਸੇ ਤਾਂ ਪਿਆ ਥੋੜ੍ਹਾ ਪਰ ਉਹ, ਤੇ ਫਿਰ ਮੈਂ ਕਿਹਾ ਚੱਲ ਸ਼ਾਮ ਦਾ ਵੀ ਗੁੰਨ ਹੀ ਲੈਂਦੀ ਹਾਂ ਹਨਾ, ਤੇ ਇਕੱਠੇ ਹੀ ਗੁੰਨ ਲੂੰਗੀ। ਤੇ ਫਿਰ ਮੈਂ ਇੱਥੇ ਦੇਖੋ ਮੀਂਹ ਪਿਆ ਬਹੁਤ ਹਨਾ, ਆਹ ਦੇਖੋ ਪਾਣੀ ਖੜਿਆ ਵਿੱਚ ਤੇ ਮੌਸਮ ਜਿਹਾ ਹੋਰ ਹੀ ਹੋਇਆ ਪਿਆ। ਤੇ ਇੱਧਰ ਦੇਖੋ ਜੀ ਮੈਂ ਸਾਰੇ ਕੱਪੜੇ ਇੰਨੇ ਧੋਤੇ, ਸਾਰੇ ਪੇਟੀਆਂ ਪੂਟੀਆਂ ਮੰਜੇ ਮੁੰਜੇ ਸਾਰੇ ਭਰਤੇ, ਸੁੱਕਣੇ ਪਾਤੇ। ਤੇ ਐਵੇਂ ਮੈਟ ਧੋਤਾ ਸੀ ਰੋਟੀ ਬਣਾਉਣ ਵਾਲਾ, ਤੇ ਆਹ ਸਲਫ ਸਾਫ਼ ਕਰਨ ਵਾਲੇ ਕੱਪੜੇ ਸੀ ਧੋਤੇ ਸੀ ਮੈਂ, ਸਰਫ ਵਾਲਾ ਪਾਣੀ ਪਿਆ ਸੀ। ਤੇ ਆਹ ਦੇਖੋ ਸਾਰੇ ਕੱਪੜੇ ਇੱਧਰ ਪਾਤੇ, ਮੰਜਿਆਂ ਤੇ ਪੇਟੀਆਂ ਤੇ ਚਾਦਰਾਂ ਚੁਦਰਾਂ ਸੀ ਆਹ ਇੱਧਰ ਪਾਤੇ। ਤੇ ਇੱਧਰ ਪਾਏ ਹੋਏ ਆ ਪੌਣੇ, ਪੌਣੇ ਧੋਤੇ ਸੀ ਮੈਂ, ਤੱਤਾ ਪਾਣੀ ਕਰਕੇ ਨਾ ਉਹਦੇ 'ਚ ਧੋਤੇ ਸੀ ਪੌਣੇ ਮੈਂ। ਆਹ ਦੇਖੋ ਇੱਧਰ ਸਾਰੇ ਪਏ ਆ ਕੱਪੜੇ, ਤੇ ਕੁਛ ਉੱਧਰ ਪਾਏ ਹੋਏ ਆ ਸੁੱਕਣੇ, ਪੌਣੇ ਪਾਏ ਹੋਏ ਆ ਇਕੱਲੇ। ਮੈਂ ਢੋਈ ਤੇ ਪਾਤੇ ਸੀ ਸੋਫਿਆਂ ਦੀ ਤੇ, ਮੈਂ ਕਿਹਾ ਚੱਲ ਸੁੱਕ ਜਾਣਗੇ। ਹੈਂਕੀ ਸੀ ਰੁਮਾਲ ਵਿੱਚ ਤੇ ਪੌਣੇ ਸੀ, ਸਾਰਾ ਕੁਛ ਮੈਂ ਪਾਤਾ। ਸ਼ੀਸ਼ੇ ਦਾ ਕਵਰ ਵੀ ਅੱਜ ਧੋਤਾ। ਤੇ ਮੈਨੂੰ ਆਏ ਸੀ ਚੱਲ ਵੀ ਮੌਸਮ ਸਾਫ਼ ਹੋਊਗਾ। ਬਾਜ ਬੰਦ ਕਰ ਦੇ 2 ਮਿੰਟ। ਮੈਨੂੰ ਆਏ ਸੀ ਵੀ ਮੌਸਮ ਸਾਫ਼ ਹੋ ਜਾਊਗਾ, ਮੈਂ ਟੈਡੀ ਵੀ ਧੋਣੇ ਸੀ ਉਹ, ਤੇ ਫਿਰ ਮੈਂ ਮੀਂਹ ਤਾਂ ਅੱਗੇ ਆ ਗਿਆ, ਮੈਂ ਕਿਹਾ ਚੱਲ ਰਹਿਣ ਦੇ, ਫਿਰ ਜਿੱਦਣ ਧੁੱਪ ਧੱਪ ਚੰਗੀ ਨਿਕਲੀ ਫਿਰ ਆਪਾਂ ਧੋ ਲਾਂਗੇ। ਤੇ ਟਾਈਮ ਹੋ ਗਿਆ 12:30 ਦਾ। ਦੇਖੋ ਆਹ ਥੋੜ੍ਹਾ ਜਿਹਾ ਅੱਗੇ ਆ ਛੋਟਾ ਟਾਈਮ ਪੀਸ। ਤੇ ਦਵਾਈ ਦਵਾਈ ਇੱਥੇ ਪਈ ਹੈ, ਦਵਾਈ ਮੈਂ ਇੱਥੇ ਰੱਖਤੀ, ਮੈਂ ਕਿਹਾ ਫਿਰ ਫਿਰ ਚੱਕਣੀ ਪਊ। ਤੇ ਠੀਕ ਆ, ਬਸ ਹੁਣ ਲੱਗੀ ਆਟਾ ਗੁੰਨਣ ਦੀ ਮੈਂ ਬਸ। ਆਟਾ ਉਹਦਾ ਪਿਆ ਦੇਖੋ ਥੋੜ੍ਹਾ ਥੋੜ੍ਹਾ ਆਟਾ। ਚਲੋ ਮੈਂ ਗੁੰਨਦੀ ਹਾਂ ਹੁਣ ਆਟਾ, ਤੇ ਆਟਾ ਗੁੰਨ ਕੇ ਫਿਰ ਲਾਉਂਗੀ ਮੈਂ ਰੋਟੀ। ਤੇ ਬਸ ਇੱਥੇ ਕਰਾਂਗੇ ਆਪਾਂ ਵੀਡੀਓ the and ਅੱਜ। ਤੇ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰਿਓ ਕਮੈਂਟ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਤੁਹਾਡੇ ਇੱਕ ਲਾਈਕ ਤੇ ਇੱਕ ਸਬਸਕ੍ਰਾਈਬ ਨਾਲ ਸਾਨੂੰ ਹਨਾ ਪੂਰਾ ਸਪੋਰਟ ਮਿਲੂਗਾ। ਤੇ ਤੁਸੀਂ ਪਲੀਜ਼ ਕਰਿਆ ਕਰੋ ਲਾਈਕ ਤੇ ਸਬਸਕ੍ਰਾਈਬ ਜਿਹੜੇ ਵੀ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਆ। ਤੇ ਬਸ ਇੱਥੇ ਕਰਾਂਗੇ ਵੀਡੀਓ the and, ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।